ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਜੱਗੀ। ਸਾਡਾ YouTube channel ਹੈਗਾ Rang Pinda De। ਸੋ ਅੱਜ ਆਪਾਂ ਪਹੁੰਚਿਆ ਪਿੰਡ ਕੁਲਬੁਰਛਾ, ਜਿੱਥੇ ਮੇਲਾ ਬੜੀ ਧੂਮ-ਧਾਮ ਨਾਲ ਭਰ ਰਿਹਾ। ਤੁਹਾਨੂੰ ਮੇਲੇ ਵਿੱਚ ਲੈ ਕੇ ਵੀ ਚੱਲਾਂਗੇ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਆਹ ਦੇਖੋ ਇੱਧਰ। ਸੋ ਆਜੋ ਦੋਸਤੋ, ਹੁਣ ਤੁਹਾਨੂੰ ਮੇਲੇ ਵਿੱਚ ਲੈ ਚੱਲੀਏ ਆਪਾਂ। ਸੋ ਦੇਖੋ, ਝੂਲੇ। ਹਜੇ ਗਰਮੀ ਜ਼ਿਆਦਾ ਆ, ਹਜੇ ਮੇਲਾ ਭਰਨ ਨਹੀਂ ਲੱਗਿਆ। ਤੁਸੀਂ ਦੇਖ ਸਕਦੇ ਹੋ, ਗਰਮੀ ਜ਼ਿਆਦਾ। ਬਾਜ਼ਾਰ ਵਧੀਆ।
ਠੀਕ ਹੈ।
ਹਜੇ ਭਰਨੇ ਨੇ। ਮੈਂ ਤੇ ਮੇਰਾ ਭਤੀਜਾ ਮੇਲੇ ਤੇ ਪਹੁੰਚਿਆ ਕੁਲਬੁਰਛਾਂ ਵਾਲੇ ਦੇ, ਮੇਲੇ ਦਾ ਆਨੰਦ ਮਾਣਦਾ। ਕੀ ਲੈਣਾ ਓਏ? ਤੂੰ ਵੱਡਾ ਹੋ ਗਿਆ ਹੁਣ, ਤੇਰੇ ਦਾੜੀ। ਇਹ ਕਹਿੰਦਾ ਸੀ ਮੈਨੂੰ ਕੋਈ ਚੀਜ਼ ਦਵਾ ਮੇਲੇ ਤੇ। ਹੁਣ ਮੈਂ ਦੱਸਾਂ ਇਹਨੂੰ ਕੀ ਦਵਾਵਾਂ, ਦਾੜੀ ਉੱਤਰ ਆਈ ਹੈ। ਹਾਂ।
ਮੈਂ ਕੁਛ।